ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ੍ਰੀ ਦਰਬਾਰ ਸਾਹਿਬ ਵਿਖੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੌੜਾ ਨੂੰ ਅੱਜ ਪੰਜਾਬ ਪੁਲਿਸ ਦੇ ਵੱਲੋਂ ਮੁੜ ਭਾਰੀ ਸੁਰੱਖਿਆ ਹੇਠ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਨਰਾਇਣ ਸਿੰਘ ਚੌੜਾ ਨੂੰ 3 ਦਿਨ ਦਾ ਰਿਮਾਂਡ ਤੇ ਭੇਜ ਦਿੱਤਾ ਗਿਆ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ, ਜਿੱਥੇ ਨਰਾਇਣ ਸਿੰਘ ਚੌੜਾ ਨੂੰ ਮੁੜ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਰਾਇਣ ਸਿੰਘ ਚੌੜਾ ਨੇ ਜਿਹੜੇ ਉਹ ਹੱਥ ਤਾਂਹ ਚੱਕਦੇ ਹੋਏ ਜਾ ਰਹੇ ਨੇ ਔਰ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਨੇ ਨਰਾਇਣ ਸਿੰਘ ਚੌੜਾ ਦਾ 8 ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਅਦਾਲਤ ਵੱਲੋਂ 3 ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਇਸ ਮੌਕੇ ਨਰਾਇਣ ਸਿੰਘ ਚੌੜਾ ਦੇ ਪੁੱਤਰ ਬਲਜਿੰਦਰ ਸਿੰਘ ਨੇ ਦਾਅਵਾ ਕੀਤਾ ਹੈ ਕਿ ਚੌੜਾ 4 ਦਸੰਬਰ ਨੂੰ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਵੀ ਮਿਲੇ ਨੇ। ਨਰਾਇਣ ਸਿੰਘ ਚੌੜਾ ਨੇ ਦੁੱਖ ਭੰਜਨ ਬੇਰੀ ਸਾਹਿਬ ਦੇ ਕੋਲ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਸੇ ਦੌਰਾਨ ਹੀ ਨਰਾਇਣ ਸਿੰਘ ਚੌੜਾ ਦੇ ਵਕੀਲ ਨੇ ਦਾਅਵਾ ਕੀਤਾ ਹੈ ਕਿ ਚੌੜਾ ਉੱਤੇ ਇਰਾਦਾ ਕਤਲ ਦਾ ਕੇਸ ਨਹੀਂ ਬਣਦਾ, ਕਿਉਂਕਿ ਇਹ ਫਾਇਰਿੰਗ ਗੁੱਥਮ ਗੁੱਥੀ ਵਿੱਚ ਹੋਈ ਸੀ। ਇਸ ਤੋਂ ਇਲਾਵਾ ਵਕੀਲ ਅਤੇ ਪੁਲਿਸ ਨੇ ਅੱਗੇ ਜੋ ਕਿਹਾ, ਉਹ ਵੀ ਸੁਣਾ ਦਿੰਨੇ ਹਾਂ।
ਅਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ 8 ਦਿਨ ਦਾ ਰਿਮਾਂਡ ਮੰਗਿਆ ਸੀਗਾ। ਉਹਨਾਂ ਨੇ ਜਿਹੜਾ ਨਾਲ ਆ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ, ਕਾਲ ਡਿਟੇਲਸ ਲਗਾਈਆਂ ਵਾ, ਉਹਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ ਇਹ 1 ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਵਾ ਖੇਮਕਰਨ ਬਾਰਡਰ ਏਰੀਏ ਤੇ ਜਾਂਦੇ ਰਹੇ ਆ ਔਰ ਬਾਰਡਰ ਏਰੀਏ ਦਾ ਕਰਕੇ ਇਹਨਾਂ ਨੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਏ ਦੇ ਉੱਪਰ ਪ੍ਰੋਕਿਉਰ ਕੀਤਾ। ਔਰ ਉਹਨਾਂ ਨੇ ਸਾਨੂੰ ਦੱਸਿਆ, ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮਕਰਨ ਗਏ ਆ, ਉਹ ਕਿਤੇ ਬਰਸੀ ਤੇ ਗਏ ਆ। ਉਹ ਬਰਸੀ ਤੇ ਜਾਂਦੇ ਨੇ ਤਾਂ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ, ਉਹ ਬਾਰਡਰ ਏਰੀਆ ਹੈਗਾ। ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਤੇ ਜਾਂਦੇ ਰਹੇ ਨੇ ਕਿ ਇੰਟੈਲੈਕਚੁਅਲ ਪਰਸਨ ਨੇ, ਰਿਨਾਊਂਡ ਪਰਸਨੈਲਿਟੀ ਨੇ ਸਿੱਖ ਰਿਲੀਜਨ ਦੀ ਔਰ ਇਹਨਾਂ ਨੇ ਕੋਈ 12 ਦੇ ਕਰੀਬ ਜਿਹੜੀਆਂ ਬੁੱਕਸ ਵਗੈਰਾ ਲਿਖੀਆਂ ਹੋਈਆਂ ਵਾ। ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲੀਟੀਕਲ ਪੰਥਕ ਜਿਹੜੇ ਨੇ ਐਕਟਿਵਿਸਟ ਹੈਗੇ ਨੇ, ਵੱਖੋ ਵੱਖਰੇ ਥਾਂ ਬਰਸੀਆਂ ਤੇ ਜਾਂਦੇ ਨੇ। ਇਹ ਸਿਰਫ ਲਿੰਗਰ ਔਨ ਕਰ ਰਹੇ ਆ ਰਿਮਾਂਡ ਨੂੰ। ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਖੀਰੀ ਦਾ ਕਿਹਾ ਸੀਗਾ, ਉੱਥੇ ਲਖੀਮਪੁਰ ਖੀਰੀ ਬਿਲਕੁਲ ਨਹੀਂ ਲੱਗ ਗਏ। ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਵੀ ਉਹ ਲਖੀਮਪੁਰ ਖੀਰੀ ਮੈਂ ਹਥਿਆਰ ਨਹੀਂ ਦਿਖਾਏ। ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆ ਹੈਗਾ ਤੇ ਨਾਲ ਕੋਈ ਡਿਜੀਟਲ ਰਿਕਾਰਡ ਲਾਇਆ, ਨਾਲ ਲਾਇਆ ਤੇ ਨਾਲ ਜਿਹੜੇ ਜਿਹੜੇ ਬੰਦਿਆਂ ਨੂੰ ਉੱਥੇ ਮਿਲੇ ਆ, ਜਿਸ ਤਰ੍ਹਾਂ ਪਰਕਰਮਾ ਦੇ ਵਿੱਚ ਮਿਲੇ ਆ, ਹੁਣ ਕੋਈ ਇਹ ਧਰਮ ਸਿੰਘ ਦਾ ਨਾਂ ਲੈ ਰਹੇ ਆ ਜਾਂ ਹੋਰ ਕੁਝ ਨਾਂ ਲੈ ਰਹੇ ਆ, ਹੁਣ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ।
ਸਰ, ਅੰਮ੍ਰਿਤਸਰ ਪੁਲਿਸ ਕਹਿ ਰਹੀ ਹੈ ਕਿ
ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ, ਉਹ ਤੇ ਪੁਲਿਸ ਜਾਣੇ, ਐਸਜੀਪੀਸੀ ਜਾਣੇ। ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਐਸਜੀਪੀਸੀ ਆ ਜਿਹੜੀ ਆ, ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ। ਔਰ ਦੂਜੀ ਸਭ ਤੋਂ ਵੱਡੀ ਮੇਨ ਗੱਲ ਇਹ ਹੈਗੀ ਆ ਕਿ 4 ਤਰੀਕ ਨੂੰ ਪਰਕਰਮਾ ਦੇ ਵਿੱਚ ਇਹ ਹਰਿੰਦਰ ਸਿੰਘ ਧਾਮੀ ਐਸਜੀਪੀਸੀ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਵੀ ਮਿਲੇ ਆ ਔਰ ਉਹ ਸੀਸੀਟੀਵੀ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ?
ਜੀ।
ਉਹ ਸੀਸੀਟੀਵੀ ਫੁਟੇਜ ਵੀ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਅਕਾਲੀ ਦਲ ਦੇ ਲੀਡਰ ਹੈਗੇ ਆ, ਉਹ ਰਿਲੀਜ਼ ਕਰਨ ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸਜੀਪੀਸੀ ਜਿਹੜੀ ਫੁਟੇਜ ਹੈਗੀ ਆ ਉਹ ਵੀ ਰਿਲੀਜ਼ ਕਰੇ। ਇਹਦਾ ਮਤਲਬ ਪਰਕਰਮ ਇਹ ਇੱਕ ਰਿਨਾਊਂਡ ਪਰਸਨੈਲਿਟੀ ਨੇ, ਪਰਕਰਮਾ ਦੇ ਵਿੱਚ ਇਹਨਾਂ ਨੂੰ ਮਿਲੇ ਨੇ। ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸਪੀ ਹਰਪਾਲ ਰੰਧਾਵਾ ਨੂੰ ਮਿਲੇ ਨੇ ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ। ਇਸ ਕਰਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ। ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਮਿਲੇ ਨੇ ਤੇ ਹੋਰ ਵੀ ਬੜੇ ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ ਜਾਂ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ, ਮੈਂਬਰ ਸਾਹਿਬਾਨ ਨੇ, ਸੀਨੀਅਰ ਪੋਸਟਾਂ ਤੇ ਨੇ, ਉਹਨਾਂ ਨੂੰ ਵੀ ਮਿਲੇ ਆ। ਇਸ ਦਾ ਮਤਲਬ ਕੀ ਉਹ ਵੀ ਸਾਰੇ ਦੋਸ਼ੀ ਹੋ ਗਏ?
ਧਾਰਾਵਾਂ ਤੁਸੀਂ ਜਿੱਦਾਂ ਜਿਹੜੇ ਧਾਰਾਵਾਂ
ਜਿਹੜੀਆਂ ਧਾਰਾਵਾਂ ਲੱਗੀਆਂ ਉਹ ਸਿਰਫ ਪੁਲਿਸ ਆਪਦਾ ਪ੍ਰੋਸੀਕਿਊਸ਼ਨ ਵਰਜਨ ਹੀ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ ਗੁੱਥਾ ਦੇ ਵਿੱਚ ਗੋਲੀ ਚੱਲੀ ਆ, ਹੱਥੋਂ ਪਾਈ ਜਿਹੜੀ ਆ, ਮਤਲਬ ਕਿ ਗੁੱਥਮ ਗੁੱਥਾ ਹੋ ਗਿਆ, ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਇਹ ਇੱਕ ਹਵਾਈ ਫਾਇਰ ਹੋ ਗਿਆ। ਪਹਿਲੀ ਗੱਲ ਤਾਂ ਕਿ ਆਫੈਂਸ ਜਿਹੜਾ ਇਹ 109 BNS ਦਾ ਬਣਦਾ ਹੀ ਨਹੀਂ ਆ। ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ 307 ਕਹਿ ਦਿੰਦੇ ਆ, ਇਹ IPC ਇੱਕ 336 ਦਾ ਆਫੈਂਸ ਬਣਦਾ ਹੈਗਾ ਵਾ। ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ 307 ਦਾ, 109 BNS ਦਾ। ਇਹ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ। ਇਸ ਕਰਕੇ ਇਹ ਆਮ ਰੋਜ਼ ਕਿੰਨੇ ਕੇਸ ਹੁੰਦੇ 109 BNS ਦੇ, ਸੋ ਇਸ ਕਰਕੇ ਆਮ ਕੇਸ ਆ ਇੱਕ, ਔਰ ਉਹਦੇ ਵਿੱਚ ਹੀ ਇੰਨੇ ਦਿਨ ਦਾ ਰਿਮਾਂਡ ਜਿਹੜਾ ਇਹ ਲੈ ਰਹੇ ਆ। ਔਰ ਇਹ
ਇੱਕ ਪਾਸੇ ਬਿਕਰਮ ਮਜੀਠੀਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਆ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀਆਂ ਨਹੀਂ ਜਾ ਰਹੀਆਂ। ਲੱਗਦਾ ਨਹੀਂ ਕਿ ਸ਼੍ਰੋਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂੜਤਾ ਦਿਖਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ?
ਉਹ ਤੇ ਫਿਰ ਹੈ ਹੀ, ਉਹ ਤੇ ਪੁਲਿਸ ਦਾ ਦੇਖੋ, ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੇ ਤਾਂ ਪੁਲਿਸ ਦਾ ਮੈਟਰ ਆ। ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ। ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ, ਇਨਵੈਸਟੀਗੇਟਿੰਗ ਏਜੰਸੀ ਆ ਜਿਹੜੀ, ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀ ਇਹ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪ੍ਰੋਸੀਜਰ ਬਣਿਆ ਵਾ, ਲੇਡ ਆਊਟ ਹੋਇਆ ਵਾ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਜਿਹੜੀਆਂ ਸੀਸੀਟੀਵੀ ਫੁਟੇਜ, ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੁਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ, ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ। ਠੀਕ ਆ ਕਿ ਨਹੀਂ ਪ੍ਰੋਵਾਈਡ ਕਰਦੇ ਤਾਂ ਹਾਂ ਹਾਂਜੀ।
ਠੀਕ
ਜਸਪਾਲ ਜੀ, ਇੱਕ ਵਾਰ ਫੇਰ ਦੱਸ ਦਿਓ ਜੀ, ਇੱਕ ਵਾਰ ਫੇਰ ਦੱਸ ਦਿਓ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕਿਸ ਗਰਾਊਂਡ ਤੇ ਰਿਮਾਂਡ ਪੁਲਿਸ ਨੇ ਮੰਗਿਆ ਸੀ?
ਉਹਦੇ ਵਿੱਚ ਕੀ ਹੈ, ਐਸਜੀਪੀਸੀ ਜਾਂ ਡੀਵੀਆਰ ਨਹੀਂ ਦੇ ਰਹੀ?
ਜੱਜ ਸਾਹਿਬ ਨੇ ਦੋਨਾਂ ਤਰ੍ਹਾਂ ਦੇ ਆਰਗੂਮੈਂਟ ਸੁਣੇ ਜੀ। ਆਰਗੂਮੈਂਟ ਸੁਣਨ ਤੋਂ ਬਾਅਦ ਉਹਨਾਂ 3 ਦਿਨ ਦਾ ਪੁਲਿਸ ਰਿਮਾਂਡ ਵਾਪਸ ਦਿੱਤਾ ਗਿਆ।
ਸ਼੍ਰੋਮਣੀ ਕਮੇਟੀ ਦੇ ਵੀ ਕੋਈ ਦੋਸ਼ ਕਿੰਨਾ ਗਰਾਊਂਡ ਤੇ ਰਿਮਾਂਡ ਮਿਲਿਆ?
ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
6 ਦਿਨ ਦੇ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ ਜਿਹੜਾ ਰਿਮਾਂਡ ਮਿਲਿਆ ਸੀ?
ਇਹ ਕੁਝ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ, ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਕਿਉਂਕਿ ਸੈਂਸਿਟਿਵ ਕੇਸ ਹੈ ਤੇ ਇਹਦੇ ਵਿੱਚ 3 ਦਿਨ ਦਾ ਰਿਮਾਂਡ ਅਸੀਂ ਹੋਰ ਹਾਸਲ ਕੀਤਾ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
3 ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਤੇ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ, ਤੇ ਦੋਨਾਂ ਤਰ੍ਹਾਂ ਦੀ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਟਰ ਲੱਗਿਆ, 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ।
ਅੱਛਾ ਜੀ, ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ, ਉਹਦੀ ਕੀ ਡਿਟੇਲ ਹੈ?
ਉਹ
ਸਹਿਯੋਗ ਨਹੀਂ ਕੀਤਾ ਗਿਆ ਐਸਜੀਪੀਸੀ ਵੱਲੋਂ, ਕੋਈ ਏਦਾਂ ਦੀ ਗੱਲ ਵੀ ਸਾਹਮਣੇ ਆਈ ਹੈ?
ਨਹੀਂ, ਸਾਨੂੰ ਉਹ ਮਿਲ ਗਈ ਹੈ ਜੀ, ਮਿਲ ਤੋਂ ਹੁਣ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਨਹੀਂ ਸਰ, ਪਹਿਲੇ ਜਿਹੜਾ ਇੱਕ social
This is the part of investigation ਦੇ ਵਿੱਚ ਹੋਰ ਆਪਾਂ ਇਸ ਤੋਂ ਜ਼ਿਆਦਾ ਡਿਟੇਲ ਨਹੀਂ ਦੇ ਸਕਦੇ ਤੁਹਾਨੂੰ।
ਸਰ, ਕਿੰਨੀ ਗੰਭੀਰ ਹੈ ਮਾਮਲਾ ਜਿਸ ਤਰੀਕੇ ਨਾਲ, ਕਿਉਂਕਿ ਧਾਰਮਿਕ ਭਾਵਨਾਵਾਂ ਨਾਲ ਜੁੜਿਆ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਲਗਾਤਾਰ, ਹੁਣ ਮੰਨ ਕੇ ਚੱਲੀਏ ਕਿ 9 ਦਿਨ
ਅਸੀਂ ਹਰ ਪੱਖ ਤੋਂ ਹੀ, ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਔਨ ਆ, ਪ੍ਰੋਗਰੈਸ ਦੇ ਵਿੱਚ ਆ, ਤੇ ਜੇ ਕੋਈ ਨਵੇਂ ਫੈਕਟਸ ਆਉਣਗੇ, ਹੋਰ ਆਉਣਗੇ, ਤੁਹਾਨੂੰ ਬਾਅਦ 'ਚ ਦੱਸ ਦਿੱਤੇ ਜਾਣਗੇ।
ਤੇ ਇਹਦੇ ਵਿੱਚ 6 ਦਿਨਾਂ 'ਚ ਕੁਝ ਪ੍ਰਾਪਤੀ ਹੋਈ ਸਰ? ਜਿੱਦਾਂ ਲਖੀਮਪੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ, ਕੁਝ ਏਦਾਂ ਦੀ ਗੱਲ?
ਇਹ ਤਫਤੀਸ਼ ਦਾ ਪਹਿਲੂ ਹੈ ਜੀ, ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਅੱਛਾ, ਕਿਤੇ ਲੈ ਕੇ ਵੀ ਜਾਇਆ ਜਾ ਰਿਹਾ?
ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਗੀ ਤੁਸੀਂ ਅਦਾਲਤ 'ਚ ਕਿਹਾ, ਸੀਮਾ ਪਾਰ ਤੋਂ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜੀ ਹੈ?
ਐਸਜੀਪੀਸੀ ਤੁਹਾਨੂੰ ਸੀਸੀਟੀਵੀ ਐਸਜੀਪੀਸੀ ਦੇ ਰਹੀ ਹੈ ਕਿ ਨਹੀਂ ਦੇ ਰਹੀ?
ਸੀਮਾ ਪਾਰ ਤੋਂ ਲੋਕੇਸ਼ਨ ਜੁੜੀ ਹੈ?
ਬਿਲਕੁਲ ਦੇ ਰਹੀ ਹੈ ਜੀ, ਦੇ ਰਹੀ ਹੈ।
ਕਦੋਂ ਤੱਕ ਪ੍ਰੋਵਾਈਡ ਕਰਾਉਣਗੇ?
ਉਹ ਮਿਲ ਗਈ ਹੈ ਜੀ ਸਾਨੂੰ।
ਅੱਛਾ, ਤੁਹਾਨੂੰ ਦੇਤੀ ਹੈ?
ਜੀ।
ਅੱਜ ਐਸਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ?
ਨਹੀਂ, ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ।
ਨਹੀਂ, ਪਰ ਫਿਰ ਕੋਰਟ 'ਚ ਕਿਵੇਂ ਸੀਸੀਟੀਵੀ?
ਨਹੀਂ, ਕੋਰਟ 'ਚ ਨਹੀਂ ਸੀ ਦੇਣੀ, ਕੋਰਟ ਦਾ ਆਰਡਰ ਸੀਗਾ, ਉਹਨਾਂ ਦੇਣੀ ਉਹਨਾਂ ਨਹੀਂ ਸੀਗੀ।
ਅੱਛਾ, ਕੋਰਟ ਨੇ ਆਰਡਰ ਕੀਤਾ ਹੈ।
ਹਾਂਜੀ।
ਠੀਕ ਹੈ ਜੀ।
ਸਰ, ਕੋਈ ਟੈਲੀਫੋਨ ਯੂਜ਼ ਕਰਦਾ ਸੀ, ਉਹਦੇ ਲੋਕੇਸ਼ਨ ਸੀਮਾ ਪਾਰ ਤੋਂ ਮਿਲਿਆ, ਕੁਝ ਇਹੋ ਜਿਹੀ ਗੱਲ ਹੋਈ ਅੰਦਰ?
This the part of investigation ਕੁਝ ਚੀਜ਼ਾਂ ਡਿਸਕਲੋਜ਼ ਨਹੀਂ ਕੀਤੀਆਂ ਜਾਂਦੀਆਂ।
ਜੀ। ਚਲੋ, ਬਰਾਮਦਗੀ ਹੋਈ ਹੈ ਫੋਨ ਦੀ ਸਰ? ਫੋਨ ਦੀ ਬਰਾਮਦਗੀ?
ਫੋਨ ਦੀ ਬਰਾਮਦਗੀ ਹੋ ਗਈ ਹੈ ਜੀ।